ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ਼੍ਰੀ
ਅਸਲਾਮੁਅਲੈਕੁਮ, ਸਤਿ ਸ਼੍ਰੀ
ਸ਼੍ਰੀ ਅਕਾਲ ਤੇ
ਅਕਾਲ, ਜੀ
ਅਕਾਲ, ਜੀ ਆਇਆਂ
ਜੀ ਆਇਆਂ ਨੂੰ।
ਆਇਆਂ ਨੂੰ।
ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
Chardikla Punjab.
Punjab ਜੀ। ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਕਲਾ 'ਚ
ਕਲਾ ਚ
'ਚ ਰੱਖੇ।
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 ਤੇ ਅੱਜ ਆਪਾਂ ਕੀ ਦੇਖਣ ਵਾਲੇ ਆ ਜੀ?
ਅੱਜ ਆਪਾਂ ਦੇਖਾਂਗੇ Mankirat Aulakh ਦੇ ਬਾਰੇ 'ਚ, ਕਿਉਂਕਿ Mankirat Aulakh ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਫਲੱਡ ਆਇਆ ਪਿਛਲੇ ਦਿਨਾਂ 'ਚ ਚੜ੍ਹਦੇ
ਹਾਂਜੀ,
ਹਮ
ਪੰਜਾਬ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਹਰ ਜਗ੍ਹਾ ਆਪਾਂ Mankirat Aulakh ਨੂੰ ਵੇਖਿਆ ਕਿ ਉਹ ਆਪਣੇ
ਬਿਲਕੁਲ
ਹਮ
ਭਰਾਵਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਰਹੇ।
ਬਹੁਤ ਸਪੋਰਟ ਕੀਤੀ ਉਹਨਾਂ ਨੇ।
ਹੂੰ
ਬਿਲਕੁਲ, ਉਹ ਘਰ ਘਰ ਜਾ ਕੇ ਉਸ ਘਰਾਂ ਨੂੰ ਲੱਭ ਰਹੇ ਨੇ ਜੋ ਬੇਘਰ ਹੋ ਗਏ, ਉਹਨਾਂ ਦੀ
ਹਮ ਹਮ
ਬਿਲਕੁਲ।
ਮਦਦ ਕਰ ਰਹੇ ਨੇ ਜਾ ਕੇ। ਤੇ ਹਰ ਤਰਫ ਜਿਹੜਾ ਉਹ Mankirat Aulakh ਭਾਜੀ ਨਜ਼ਰ ਆ ਰਹੇ ਨੇ।
ਹੂੰ
ਹਮ
ਹੋਰ ਵੀ ਬਾਕੀ ਵੀ ਸਾਰੇ ਐਕਟਰ, ਸਿੰਗਰ ਜਿਹੜੇ ਆ ਬੜ ਚੜ੍ਹ ਕੇ ਜਿਹੜਾ ਉਹ ਫਲੱਡ ਦੀ ਮਦਦ ਕਰ ਰਿਹਾ।
ਬਿਲਕੁਲ।
ਹਮ
ਅੱਛਾ ਵੀਡੀਓ ਆ ਜੀ, ਉਹਨਾਂ ਦੇ ਫਾਦਰ ਜਿਹੜੇ ਆ ਨਾ ਉਹ ICU 'ਚ ਐਡਮਿਟ ਆ, ਲੇਕਿਨ ਉਸ ਦੇ ਬਾਵਜੂਦ
ਹੂੰ
ਫਿਰ ਵੀ ਉਹ ਹੜ੍ਹ ਵਾਲੇ ਲੋਕਾਂ ਦੀ ਸਪੋਰਟ ਕਰਨ ਪਹੁੰਚ ਗਏ ਨੇ।
ਵੀ ਹਾਂ, ਕਹਿੰਦੇ ਕਿ ਟਰੈਕਟਰ ਲੈ ਕੇ ਪਹੁੰਚੇ ਆ ਉੱਥੇ।
ਹੂੰ ਬਿਲਕੁਲ।
ਹਾਂ।
ਹਾਂਜੀ, ਟਰੈਕਟਰਾਂ ਦਾ ਵਾਅਦਾ ਕੀਤਾ ਸੀ ਨਾ ਉਹਨਾਂ ਨੇ ਆਪਣੇ ਵੀਰਿਆਂ ਵਾਸਤੇ,
ਅੱਛਾ।
ਹਮ
ਔਰ ਸੌ ਟਰੈਕਟਰਾਂ ਦਾ ਉਹਨਾਂ ਨੇ ਕਿਹਾ ਸੀ, ਫਿਰ ਦੋ ਸੌ ਟਰੈਕਟਰਾਂ ਦਾ।
ਹਾਂ,
ਔਰ ਟਰੈਕਟਰ ਦੀ ਕੋਈ ਕੰਪਨੀ ਵੀ ਹੈ ਮੇਰੇ ਖਿਆਲ ਜਿਹੜੀ ਉਹਨਾਂ ਦੇ ਨਾਲ ਆ, ਔਰ ਉਹਨਾਂ ਨੂੰ ਕਾਫੀ ਉਹਨਾਂ ਨੇ ਨਾ ਮਤਲਬ
ਹਮ
ਵੈਸੇ ਗ੍ਰੇਟ ਮੈਨ ਆ। ਤੁਸੀਂ ਦੇਖੋਗੇ ਲੋਕਾਂ ਦੇ ਬਾਰੇ 'ਚ
ਨਾ।
ਕੰਸੈਸ਼ਨ ਨਾਲ ਟਰੈਕਟਰ ਦਿੱਤੇ।
ਆਹੀ ਸਹੀ ਇਨਸਾਨੀਅਤ ਆ ਤੇ ਆਹੀ ਅਹਿਸਾਸ ਹੁੰਦਾ ਹੈ।
ਹਮ
ਬਿਲਕੁਲ।
ਚਲੋ ਲਾਓ ਵੀਡੀਓ, ਵੇਖਦੇ ਆ ਪਹਿਲੇ, ਫਿਰ ਕਰਦੇ ਆ।
ਹਾਂਜੀ, ਵੀਡੀਓ ਵੇਖਦੇ ਆ ਕਿਉਂਕਿ ਖੁਦ ਉਹਨਾਂ ਤੇ ਮੁਸ਼ਕਿਲ ਇਸ ਟਾਈਮ ਆਈ ਹੋਈ ਆ।
ਹੂੰ,
ਫਾਦਰ ICU 'ਚ ਨੇ, ਸ਼ੂਗਰ ਦਾ ਅਟੈਕ ਆਇਆ ਤੇ ਉਹਨਾਂ ਦੀ ਨਿਗਾਹ ਚਲ ਗਈ ਸੀ। ਵੀ ਮੈਂ ਕਿਹਾ ਉਧਰੋਂ ਜਵੰਦਾ ਵੀ ਹਸਪੀਟਲ ਆ, ਉਧਰੋਂ ਡੈਡੀ ਹਨਾ ਕੇਕ ਕੂਕ ਵਾਲੇ ਪਾਸੇ ਨੂੰ ਵੀ ਜੀ ਨਹੀਂ ਕੀ ਕੀ ਹਨਾ ਕੇਕ ਕੱਟਣਾ। ਹੁਣੇ ਨਾਨਾ ਜੀ ਹੁਣੇ ਹੀ ਘੰਟਾ ਪਹਿਲਾਂ ਫੋਨ ਆਇਆ ਵੀ ਨਿਗਾਹ ਵਾਪਸ ਆ ਗਈ।
ਗ੍ਰੇਟ ਮੈਨ।
ਤੇ ਜਦੋਂ ਨਿਗਾਹ ਵਾਪਸ ਆਈ, ਨਾਨਾ ਜੀ ਕਹਿੰਦੇ ਮੇਰੇ ਮੇਰਾ ਕੜਾ ਕਿੱਥੇ ਆ, ਮੇਰੀਆਂ ਮੁੰਦਰੀਆਂ ਕਿੱਥੇ ਆ? ਦੇਖੋ ਸੇਵਾ ਕਰਨ ਆਏ ਆ, ਬਾਬੇ ਦਾ ਬੜਾ ਸ਼ੁਕਰ, ਠੀਕ ਆ, ਫਾਦਰ ਸਾਹਿਬ ਠੀਕ ਹੋ ਗਏ ਆ ਤੇ ਉਧਰੋਂ ਹੀ ਜਵੰਦਾ ਵੀਰ ਦੀ ਗੁੱਡ ਨਿਊਜ਼ ਆਵੇ ਹਨਾ, ਬਾਬਾ ਭਲੀ ਕਰੇ।
ਵਾਹ, ਮਾਸ਼ਾਅੱਲਾ।
ਇਹ ਉਹਨਾਂ ਪੰਜ ਕਲਾਕਾਰਾਂ ਚੋਂ ਇੱਕ।
ਲਾਈਵ ਲਾਈਵ ਬਹੁਤ ਘੈਂਟ। ਮੈਂ ਕਹਿੰਦਾ ਜੀ ਮਨਮੋਹਨ ਵਾਰਿਸ ਹੋਣਾ ਤੋਂ ਬਾਅਦ ਮੈਂ ਕਿਸੇ ਨੂੰ ਮੰਨਦਾ, ਮੈਂ Rajvir ਜਵੰਦੇ ਨੂੰ ਮੰਨਦਾ।
ਹਮ
ਵਾਓ।
ਸੋ ਉਹਦੇ ਵਰਗੀ ਗਾਇਕੀ, ਉਹ ਫੋਰਸ ਵੋਕਲ 'ਚ, ਉਹ ਚੀਜ਼ ਮੰਨ ਲਓ ਹਾਂ ਡਿਫਰੈਂਟ।
ਸਹੀ ਗੱਲ।
ਮੈਂ ਕਹਿੰਦਾ ਵੀ ਬਾਬਾ ਬਸ ਕਿਸੇ ਹਿਸਾਬ ਨਾਲ ਵੀ ਅਰਦਾਸਾਂ ਕਰੋ ਭਰਾ ਠੀਕ ਹੋਵੇ, ਹੱਸਦਾ ਵਸਦਾ ਆਪਦੀ ਫੈਮਿਲੀ 'ਚ, ਆਪਦੇ ਪਰਿਵਾਰ 'ਚ ਪਹੁੰਚੇ ਵੀਰੇ।
ਬਿਲਕੁਲ, ਇਨਸ਼ਾਅੱਲਾ।
Mankirat Aulakh ਆਪਣੇ ਜਨਮ ਦਿਨ ਮੌਕੇ ਬਾਬੇ ਨਾਨਕ ਦੀ ਧਰਤੀ ਤੇ ਇੱਕੀ ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੇ ਨੇ।
ਅੱਛਾ, ਜਨਮ ਦਿਨ ਸੀ ਉਹਨਾਂ ਦਾ।
ਬਾਈ ਜੀ, ਸਭ ਤੋਂ ਪਹਿਲਾਂ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਹੂੰ
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ thank you ਵੀਰੇ, thank you so so much.
ਤੁਸੀਂ ਦੇਰ ਰਾਤ ਹੰਸਾਲੀ ਸਾਹਿਬ ਗਏ, ਮਹਾਂਪੁਰਸ਼ਾਂ ਦੇ ਚਰਨਾਂ ਤੇ ਬੈਠ ਕੇ ਤਸਵੀਰ ਵੀ ਸਾਂਝੀ ਕੀਤੀ। ਕਿਵੇਂ ਦਾ ਉਹ ਪਲ ਸੀਗੇ ਜਨਮ ਦਿਨ ਮੌਕੇ ਦੀ ਉਹ ਤਸਵੀਰ?
ਦੇਖੋ ਮੈਂ ਜਦੋਂ ਦਾ ਕਲਾਕਾਰ ਲਾਈਨ 'ਚ ਆਇਆ, ਮੇਰਾ ਮੰਨ ਲਓ ਹੰਸਾਲੀ ਵਾਲੇ ਸੰਤਾਂ ਨਾਲ ਬਹੁਤ ਜ਼ਿਆਦਾ ਪਿਆਰ, ਮੈਂ ਜਿਵੇਂ ਕਹਿ ਸਕਦਾ ਵੀ ਉਹਨਾਂ ਤੋਂ ਪੁੱਛੇ ਬਿਨਾਂ ਵੀ ਮੈਂ ਕੀ ਮੇਰੀ ਸਾਰੀ ਟੀਮ, ਇੱਧਰ ਆਪਣੇ ਹੁੰਦਲ ਸਾਹਿਬ ਆ, ਹੁੰਦਲ ਦੇ ਮੈਨੂੰ ਲੱਗਦਾ ਹੁੰਦਲ ਤੇਰੇ ਫੇਰੇ ਵੀ ਵੱਡੇ ਬਾਬਾ ਜੀ, ਜਦੋਂ ਬਾਬਾ ਬਾਬਾ ਅਜੀਤ ਸਿੰਘ ਜੀ ਨੇ, ਬਾਬਾ ਅਜੀਤ ਸਿੰਘ ਜੀ ਉਦੋਂ ਕਹਿ ਫੇਰੇ ਬਾਬਾ ਪਰਮਜੀਤ ਸਿੰਘ ਜੀ ਨੇ ਕਰਾਏ ਸੀ, ਬਾਬਾ ਜੀ ਉਦੋਂ ਕਹਿ ਕੇ
ਹੂੰ ਹਾਂ।
ਨੇ ਕਹਿ ਕੇ ਵੱਡੇ ਬਾਬਾ ਜੀ ਕਹਿ ਕੇ ਗਏ ਤੇ ਵੀ ਆਨੰਦ ਕਾਰਜ ਉਰੇ ਕਰਨੇ ਆ,
ਅੱਛਾ। ਹਾਂ।
ਤੇ ਹੰਸਾਲੀ ਵਾਲੇ ਸੰਤ ਮੰਨ ਲਓ ਸਾਡੇ ਸ਼ੁਰੂ ਤੋਂ ਅਸੀਂ ਵੀ ਵੀ ਜਦੋਂ ਦਾ ਮੈਂ ਚੰਡੀਗੜ੍ਹ ਆਇਆ ਨਾ ਵੀ ਅਸੀਂ ਬਾਬਾ ਜੀ ਨਾਲ, ਸੋ ਪਹਿਲਾਂ ਹੁਸ਼ਿਆਰਪੁਰੋਂ ਟਰੈਕਟਰ ਅਸੀਂ ਹੰਸਾਲੀ ਸਾਹਿਬ ਭੇਜੇ, ਹੰਸਾਲੀ ਸਾਹਿਬ ਬਾਬਾ ਜੀ ਤੋਂ ਹਰੀ ਝੰਡੀ ਦਵਾ ਕੇ
ਤਾਂ ਕਰਕੇ ਮੇਰੇ।
ਹੂੰ।
ਬਾਅਦ 'ਚ ਅਸੀਂ ਇੱਥੇ ਇੱਥੇ ਲੈ ਆਏ ਹਾਂ। ਬਾਕੀ ਸੰਤ ਬਾਬਾ ਜੀ ਹਾਕਮ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਅਤੇ ਬੜੇ ਤਕੜੇ ਮਹਾਂਪੁਰਸ਼ ਹੈ ਨਾ, ਇੰਨਾ ਅੱਜ ਪੰਜਾਬ ਦੇ ਨਾਲ ਖੜ੍ਹੇ ਨੇ, ਠੀਕ ਆ।
ਜੀ।
ਸਾਰੇ ਕਾਰ ਸਾਰੇ ਸੰਤ ਹੀ ਖੜ੍ਹੇ ਨੇ, ਮੈਂ ਕਹਿੰਦਾ ਜੀ ਭੂਰੀ ਵਾਲੇ ਬਾਬੇ, ਉੱਧਰ ਬਾਬਾ ਸਤਨਾਮ ਸਿੰਘ ਜੀ ਹੋਣੀ। ਅਤੇ
ਸੇਵਾ ਤੁਹਾਡੀ ਨਿਰੰਤਰ ਚੱਲ ਰਹੀ ਹੈ।
ਅਕੀਦਾ ਹੁੰਦਾ ਨਾ ਆਪਣਾ।
ਤੁਸੀਂ ਕੱਲ੍ਹ ਰਾਤ ਵੀ ਕਿਹਾ ਕਿ ਸਾਡਾ ਭਰਾ ਦਾਖਲ ਹੈ। ਤੁਸੀਂ ਬਹੁਤ ਸਾਰੇ ਪਲਾਨ ਆਪਣੇ ਜਨਮ ਦਿਨ ਮੌਕੇ ਕੈਂਸਲ ਕੀਤੇ। ਬਹੁਤ ਚਾਅ ਹੁੰਦਾ ਤੁਹਾਡੇ ਸਾਰੇ ਵੀਰ ਮਿੱਤਰ ਨੇ ਕਿ ਕੁਝ ਵੱਡਾ ਕਰਨਾ।
ਦੇਖੋ ਕਈ ਕਈ ਅੱਜ ਮੈਂ ਸਵੇਰੇ ਬਾਰਾਂ ਵਜੇ ਹੈ ਨਾ, ਬਾਰਾਂ ਵਜੇ ਤੋਂ ਬਾਅਦ ਕਈ ਮੇਰੇ ਹੁਣ ਦੱਸ ਨਹੀਂ ਸਾਹਿਬ ਵੀਹ ਬਾਈ ਕੇਕ ਲੈ ਕੇ ਸਾਰੇ ਹੈ ਨਾ, ਅਤੇ ਭਰਾ ਸਾਡਾ ਹੋਸਪਿਟਲ ਆ।
ਅੱਛਾ।
ਹਜੇ ਮੈਂ ਚਲੋ ਪਹਿਲਾਂ ਮੈਂ ਸ਼ੇਅਰ ਨਹੀਂ ਕੀਤੀ ਨਾਨਾ ਜੀ, ਪਾਪਾ ਦੀ ਨਾ ਤਿੰਨ ਦਿਨ ਹੋ ਗਏ ਨਿਗਾਹ ਚੱਲ ਗਈ।
ਹੂੰ।
ਹਾਂਜੀ, ਆ ਹੁਣੇ ਘੰਟਾ ਪਹਿਲਾਂ ਮੈਂ ਬਾਬਾ ਜੀ ਨਾਲ ਤਾਂ ਗੱਲ ਕੀਤੀ ਸੀ, ਅਤੇ ਤਿੰਨ ਦਿਨ ਹੋ ਗਏ ਮੇਰੇ ਫਾਦਰ I C U 'ਚ ਨੇ, ਸ਼ੂਗਰ ਦਾ ਅਟੈਕ ਆਇਆ ਅਤੇ ਉਹਨਾਂ ਦੀ ਨਿਗਾਹ ਚੱਲ ਗਈ ਸੀ।
ਹੂੰ।
ਅਤੇ ਹੈ ਨਾ ਆਪਣਾ ਮੈਂ ਗੱਲ ਕਰਦਾ ਵੀ ਵੀਹ ਕੇਕ ਲੈ ਕੇ ਵੀ ਮੈਂ ਕਿਹਾ ਉੱਧਰੋਂ ਜਵੰਦਾ ਵੀ ਹੋਸਪਿਟਲ ਆ, ਉੱਧਰੋਂ ਡੈਡੀ ਹੈ ਨਾ ਕੇਕ ਕੂਕ ਵਾਲੇ ਪਾਸੇ ਨੂੰ ਵੀ ਵੀ ਸਾਲਾ ਜੀ ਨਹੀਂ ਕੀ ਕੀ ਹੈ ਨਾ ਕੇਕ ਕੱਟਣਾ। ਅਤੇ ਘੰਟਾ ਪਹਿਲਾਂ ਵੇਖੋ ਵੀ ਸੇਵਾ ਕਰਨ ਆ ਰਹੇ ਆ, ਅਤੇ ਡਾਕਟਰ ਦਾ ਫੋਨ ਆਇਆ, ਕਹਿੰਦਾ ਵੀ ਨਿਗਾਹ ਆ ਗਈ ਹੁਣੇ ਨਾਨਾ ਜੀ, ਹੁਣੇ ਹੀ ਘੰਟਾ ਪਹਿਲਾਂ ਫੋਨ ਆਇਆ ਵੀ ਨਿਗਾਹ ਵਾਪਸ ਆ ਗਈ।
ਹੂੰ।
ਅੱਛਾ।
ਅਤੇ ਜਦੋਂ ਨਿਗਾਹ ਵਾਪਸ ਆਈ ਨਾਨਾ ਜੀ ਕਹਿੰਦੇ ਮੇਰੇ ਮੇਰਾ ਕੜਾ ਕਿੱਥੇ ਆ, ਮੇਰੀਆਂ ਮੁੰਦਰੀਆਂ ਕਿੱਥੇ ਆ? ਇਹ ਇਹ ਕਹਿੰਦਾ ਫਿਰ ਬਾਪੂ ਨੂੰ ਕਹਿੰਦਾ ਪਹਿਲਾਂ ਕੜਾ ਮੁੰਦਰੀਆਂ ਭੇਜੀਏ। ਉਹ ਹਸਪਤਾਲ ਜਦੋਂ ਹੁਣ ਸਹੀ ਹੋਏ ਕਿਉਂਕਿ ਮੈਮਰੀ ਮੂਮਰੀ।
ਠੀਕ ਹੈ।
ਅਤੇ ਦੇਖੋ ਸੇਵਾ ਕਰਨ ਆਏ ਆ, ਬਾਬੇ ਦਾ ਬੜਾ ਸ਼ੁਕਰ, ਠੀਕ ਆ, ਫਾਦਰ ਸਾਹਿਬ ਠੀਕ ਹੋ ਗਏ ਆ। ਅਤੇ ਉੱਧਰੋਂ ਹੀ ਜਵੰਦਾ ਵੀਰ ਦੀ ਗੁੱਡ ਨਿਊਜ਼ ਆਵੇ ਹੈ ਨਾ, ਬਾਬਾ ਭਲੀ ਕਰੇ ਵੀ।
ਅੱਛਾ, ਟਰੈਕਟਰ ਸੋਹਣੇ ਕਿੰਨੇ ਆ।
ਤੁਸੀਂ ਪਹਿਲੇ ਦਿਨ ਜਦੋਂ ਜਵੰਦਾ ਬਾਈ ਦਾ ਹਾਲ ਚਾਲ ਜਾਣਨ ਗਏ, ਤੁਸੀਂ ਗੱਲ ਕਹੀ ਸੀ ਕਿ ਚਮਤਕਾਰ ਹੋਵੇਗਾ, ਕੀ ਪਤਾ ਕਿਹਦੀ ਲੱਗ ਜੇ। ਉਸ ਨੂੰ ਕੋਟ ਕਰਦੇ ਰਹੇ ਸਾਰੇ ਕਿ ਮਨਕੀਰਤ ਨੇ ਕਿਹਾ ਕਿ ਅਸੀਂ ਸਾਰੇ ਜਣੇ ਅਰਦਾਸ ਕਰੀਏ ਔਰ ਪਰਿਵਾਰ ਨੂੰ ਹੌਸਲਾ ਵੀ ਹੋਇਆ ਸੀ।
ਵੀਰੇ ਦੇਖੋ ਗੱਲ ਕਹਿੰਦਾ ਨਾ, ਗੱਲ ਸੱਚੀ ਦਾ ਝੂਠ ਨਹੀਂ ਜਾਣੀਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ। ਅਤੇ ਹੁਣ ਪਤਾ ਲੱਗਦਾ ਵੀ ਬੰਦਾ ਵਾਕਈ ਵੀ ਯਾਰ ਗੇਟ ਬੰਦ ਕਰ ਦੋ ਨਹੀਂ ਤਾਂ।
ਵਾਕਈ ਬੰਦਾ ਪਾਣੀ ਦਾ ਬੁਲਬੁਲ।
ਅਤੇ ਸੋ ਬੰਦੇ ਦਾ ਯਾਰ ਆਲ ਆਲ ਡਿਪੈਂਡਸ ਔਨ ਹੈ ਨਾ ਵੀ ਮੈਂ ਤਾਂ ਗੋਡ ਕਹੂੰਗਾ ਵੀ ਸਾਰਾ ਰੱਬ ਦੇ ਰੱਬ ਰੱਬ ਦੇ ਆਸਰੇ ਆ।
ਬੇਸ਼ੱਕ।
ਅਤੇ ਜੇ ਆਪਾਂ ਸੱਚੇ ਤਨੋਂ ਮਨੋਂ ਹੈ ਨਾ, ਮੈਂ ਤਾਂ ਹੀ ਕਹਿੰਦਾ ਸੀ ਵੀ ਸਾਰੇ ਅਰਦਾਸਾਂ ਕਰੋ, ਕਿਸੇ ਇੱਕ ਦੀ ਅਰਦਾਸ ਵੀ ਸਹੀ ਟਿਕਾਣੇ ਸਹੀ ਲੱਗ ਗਈ।
ਬਸ ਚੰਦ ਘੰਟੇ ਬਾਕੀ, ਇੱਕ ਮੈਡੀਕਲ ਬੁਲੇਟਿਨ ਆਉਣ ਵਾਲਾ ਹੈ ਸਾਡੇ ਤੱਕ ਫੋਰਟਿਸ ਹਸਪਤਾਲ ਵੱਲੋਂ।
ਨਹੀਂ ਫੋਰਟੀ ਦੇਖੋ ਫੋਰਟੀ ਮੈਂ ਚਲੋ ਇੰਪਰੂਵਮੈਂਟ ਬਾਈ ਮੇਰਾ ਫੋਰਟੀਜ਼ ਦੇ ਮੇਨ ਡਾਕਟਰ ਸਾਹਿਬ ਹੈ ਨਾ, ਜਿਹੜੇ ਫੋਰਟੀਜ਼ ਚਲਾਉਂਦੇ ਆ, ਮੇਰੇ ਦੋਸਤ ਨੇ ਸਾਰਾ ਕੁਛ।
ਅਸੀਂ ਚਾਹੁੰਦੇ ਹਾਂ ਕਿ ਉਸ ਦੇ ਵਿੱਚ ਇੰਪਰੂਵਮੈਂਟ ਹੋਵੇ।
ਅਤੇ ਬਾਪਾ ਅਰਦਾਸ ਕਰੀਏ ਭਾਈ।
ਬਿਲਕੁਲ ਸਹੀ ਗੱਲ ਹੈ।
ਹਾਂ, ਅਰਦਾਸ।
ਔਰ ਜਿਸ ਤਰੀਕੇ ਨਾਲ ਹੁਣ ਇਹ ਸੇਵਾ ਲਗਾਤਾਰ ਚੱਲ ਰਹੀ ਹੈ, ਸੇਵਾ ਅੱਜ ਤੁਸੀਂ ਕਰਨ ਆਏ ਹੋ ਇੱਕੀ ਟਰੈਕਟਰਾਂ ਦੀ ਸੇਵਾ।
ਹਾਂਜੀ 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 ਇਹ ਤਾਂ ਜਿਵੇਂ ਆਪਾਂ ਕਿਉਂਕਿ ਪੈਰਲਰ ਚੱਲਣ ਲੱਗੇ ਨਾ, ਉਧਰੋਂ ਹੜ੍ਹਾਂ ਵਾਲਾ, ਉਧਰੋਂ Rajvir ਵਾਲਾ ਹੋ ਗਿਆ, ਉਧਰੋਂ ਮੇਰੇ ਫਾਦਰ ਸਾਹਿਬ ਵਾਲਾ ਹੋ ਗਿਆ, ਸਾਰਾ ਕੁਝ ਪੈਰਲਰ ਜਿਹਾ ਚੱਲ ਗਿਆ। ਸੋ ਕੋਈ ਨਹੀਂ, ਬਾਬਾ ਕੱਢੀ ਆਉਂਦਾ ਮੁਸੀਬਤਾਂ ਚੋਂ। ਜੇ ਹੜ੍ਹ ਆਏ ਤੇ ਸਾਰੇ ਨੌਜਵਾਨ ਹਨਾ, ਸਾਰੇ ਪੰਜਾਬ ਦੇ ਨਾਲ ਜੁੜ ਗਏ, ਤੇ ਹੁਣ ਫਾਦਰ ਸਾਹਿਬ ਵਾਲਾ ਵੀ ਗੁੱਡ ਮੈਸੇਜ ਲੱਗਾ ਵੀ ਠੀਕ ਹੋ ਗਏ, ਤੇ ਜਵੰਦੇ ਵੀਰ ਵਾਲਾ ਮੈਂ ਕਹਿੰਦਾ ਵੀ ਚਮਤਕਾਰ ਹੋਵੇ, ਕਿਉਂਕਿ
ਅੱਛਾ, ਤੁਹਾਡੇ ਚਾਹਣ ਵਾਲੇ ਇੱਕ ਬਹੁਤ ਵਧੀਆ ਗੱਲ ਕਹਿ ਰਹੇ ਕਿ Rajvir ਜਵੰਦਾ ਜਮਾ Mankirat Aulakh ਵਰਗਾ, ਖੱਪ ਬਹੁਤ ਕਰਦਾ, ਹਾਸਾ ਮਖੌਲ ਬਹੁਤ ਕਰਦਾ, ਯਾਰ ਦੋਸਤ ਬੜੇ ਨੇ।
ਹਾਂ ਨਹੀਂ, ਉਹ ਮੇਰਾ ਵੱਡਾ ਭਰਾ ਆ।
ਹਾਂ,
ਦੇਖੋ, ਮੇਰਾ ਬਹੁਤ ਜ਼ਿਆਦਾ ਪਿਆਰ ਸੀ, ਠੀਕ ਆ, ਬਹੁਤ ਉਹਦਾ ਮੇਰੇ ਤੋਂ ਪੰਜ ਸੱਤ ਸਾਲ ਵੱਡਾ ਤੇ
ਤੁਹਾਨੂੰ ਧੀ ਬਾਰੇ ਵੀ ਇੱਕ ਵਾਰ ਕਹਿ ਰਹੇ ਸੀ ਕਿ ਭੈਣ ਦਾ ਰਿਸ਼ਤਾ ਲੱਭਣਾ, ਉਹ ਤੁਹਾਡੀ ਕੀ ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂ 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 ਨਹੀਂ ਨਹੀਂ ਚਲੋ ਤਾਂ ਰੈਗੂਲਰ ਮੇਰਾ ਪਿੱਛੇ ਜੇ ਉਹਨੇ ਚ- ਆਪਦਾ ਚੈਨਲ ਦੇਣਾ ਸੀ ਕਿਸੇ ਨੂੰ ਹਨਾ ਡਿਜੀਟਲ ਦਾ, ਉਹਨੇ ਉਹ ਮੈਨੂੰ ਪੁੱਛਿਆ ਵੀ ਤੁਸੀਂ ਚੈਨਲ ਦਿੱਤਾ ਹੋਇਆ ਤੇ ਆਪਣੇ ਅੰਕਲ ਹੀ ਨੇ ਵੀ ਉਹਨਾਂ ਨੂੰ ਦੇ ਰੱਖਿਆ ਵੀ ਚੈਨਲ ਤੁਸੀਂ ਵੀ ਆਪਾਂ ਵੀ ਉਹਨਾਂ ਨੂੰ ਮੰਨ ਲਓ ਸਲਾਹ ਨਾਲ ਵੀ ਇੱਕ ਦੂਜੇ ਨਾਲ ਵਧੀਆ ਗੁੱਡ ਇਨਸਾਨ, ਠੀਕ ਆ। ਬਾਕੀ ਕੋਈ ਉਹ ਉਹ ਕੀ ਕਹਿੰਦੇ ਹੁੰਦੇ ਆ ਆ ਜਿਹੜਾ ਪਿੱਛੇ ਜੇ ਮੈਨੂੰ ਧੱਕੇ ਨਾਲ ਰੱਖਿਆ ਦੋ ਤਿੰਨ ਸਾਲ ਕੀ ਵਿਵਾਦਾਂ 'ਚ ਹਨਾ, ਉਹ ਐਵੇਂ ਦੇ ਕਿਸੇ ਵਿਵਾਦ 'ਚ ਨਹੀਂ, ਕਿਸੇ ਚੀਜ਼ 'ਚ ਨਹੀਂ ਉਹ ਬੰਦਾ ਹੈ, ਠੀਕ ਆ,
ਜੀ ਜੀ
ਹਾਂ, ਕਿਸੇ ਕੰਟਰੋਵਰਸੀ 'ਚ ਨਹੀਂ।
ਆਪਦਾ ਸਾਫ ਸੁਥਰੀ ਗਾਇਕੀ ਵਾਲਾ। ਤੇ ਬਾਕੀ ਹਜੇ ਮੈਂ ਤਾਂ ਸਾਨੂੰ ਆਪਣੇ ਆਪ ਨੂੰ ਵੀ ਉਹਦੇ ਅੱਗੇ ਕੁਝ ਨਹੀਂ ਕਹੂੰਗਾ, ਕਿਉਂਕਿ ਉਹ ਇੱਕ ਪ੍ਰੋਪਰ ਜੇ ਉਹਨੇ ਪੰਜਾਬੀ ਗਾਇਆ ਵੀ ਆ, ਠੀਕ ਆ, ਉਹਨੂੰ ਪ੍ਰੋਪਰ ਪੰਜਾਬੀ ਡਰੈਸ 'ਚ ਪੂਰਾ ਹਨਾ। ਤੇ
ਮਾਣਕ ਸਾਹਿਬ ਕਹਿੰਦੇ ਸੀ ਕਿ ਵਿਊ ਆਉਣ ਨਾਲ ਕਲਾਕਾਰ ਹਿੱਟ ਨਹੀਂ ਹੁੰਦਾ, ਲਾਈਵ ਅਖਾੜੇ ਵਾਲਾ ਹਿੱਟ ਹੁੰਦਾ। ਮੈਨੂੰ ਲੱਗਦਾ ਕਿ ਬਾਈ ਉਹਨਾਂ ਪੰਜ ਕਲਾਕਾਰਾਂ ਚੋਂ ਇੱਕ ਹੈ।
ਨਹੀਂ, ਲਾਈਵ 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 ਬਹੁਤ ਘੈਂਟ। ਮੈਂ ਕਹਿੰਦਾ ਜੀ ਮਨਮੋਹਨ ਵਾਰਿਸ ਹੋਣਾ ਤੋਂ ਬਾਅਦ ਮੈਂ ਕਿਸੇ ਨੂੰ ਮੰਨਦਾ, ਮੈਂ Rajvir ਜਵੰਦੇ ਨੂੰ ਮੰਨਦਾ, ਠੀਕ ਆ, ਵੀ ਜਿਹੜਾ
ਹੂੰ।
ਮਨਮੋਹਨ ਤੋਂ ਬਾਅਦ।
ਇੰਨਾ ਵੀ ਮੈਂ ਵੇਖਿਆ ਸਿਮਰਨ ਦੀ ਬੇਟੀ ਦੇ ਫੰਕਸ਼ਨ ਤੇ ਹਨਾ, ਆਪਣੇ ਬੇਟੀ ਹੋਈ ਸੀ ਘਰੇ ਉਦੋਂ ਲੋਹੜੀ ਤੇ ਫੰਕਸ਼ਨ ਸੀ, ਸੋ ਬ- ਬੰਦਾ ਐਨਾਲਾਈਜ਼ ਕਰ ਲੈਂਦਾ ਵੀ ਹਾਂ ਵੀ ਕੀ ਕਿਆ ਗਾ ਰਿਹਾ। ਸੋ ਉਹਦੇ ਵਰਗੀ ਗਾਇਕੀ, ਉਹ ਫੋਰਸ ਵੋਕਲ 'ਚ ਉਹ ਚੀਜ਼ ਤੇ ਮੰਨ ਲਓ ਹਾਂ ਡਿਫਰੈਂਟ।
ਸਹੀ ਗੱਲ, ਬਿਲਕੁਲ।
ਮੈਂ ਕਹਿੰਦਾ ਵੀ ਬਾਬਾ ਬਸ ਕਿਸੇ ਹਿਸਾਬ ਨਾਲ ਵੀ ਹਨਾ ਵੀ।
ਤੁਸੀਂ ਇੱਕ ਬਹੁਤ ਚੰਗੀ ਗੱਲ ਹੁਣੇ ਕਹਿ ਕੇ ਹਟੇ ਹੋ ਗੋਲਡਨ ਹੱਟ ਬਾਈ ਹੋਣਾ ਬਾਰੇ ਕਿ ਯਾਰ ਘੱਟੋ ਘੱਟ ਇੰਨਾ ਤਾਂ ਕਰ ਰਿਹਾ, ਤੁਹਾਨੂੰ ਇਸ ਇਸ ਤਰੀਕੇ ਦਾ ਸਹਾਰਾ ਤਾਂ ਦੇ ਰਿਹਾ ਕਿ ਤੁਸੀਂ ਕਿਸ਼ਤਾਂ ਤੇ ਟਰੈਕਟਰ ਲੈ ਜਾਓ, ਕਿਉਂਕਿ ਉਹ ਵਿਵਾਦ 'ਚ ਬਹੁਤ ਆ ਗਏ, ਲੋਕ ਬਹੁਤ ਮਾੜਾ ਕਹਿ ਰਹੇ ਆ।
ਦੇਖੋ ਜੀ, ਬਾਬੇ ਨਾਨਕ ਦੀ ਧਰਤੀ ਤੇ ਆ, ਠੀਕ ਆ, ਮਾੜਾ ਕਹਿਣ ਵਾਲਿਆਂ ਨੇ ਤਾਂ ਬਾਬਾ ਨਾਨਕ ਨੂੰ ਮਾੜਾ ਕਹਿਤਾ ਯਾਰ, ਠੀਕ ਆ। ਸੋ ਇਹ ਸਮਾਂ ਵੀਰੇ ਪੰਜਾਬ ਨਾਲ ਖੜਨ ਦਾ, ਜਿਹੜਾ ਜਿੰਨਾ ਕਰ ਰਿਹਾ ਕਿਸੇ ਨੂੰ ਹਾਂ ਐਪਰੀਸ਼ੀਏਟ ਨਹੀਂ ਕਰ ਸਕਦੇ ਤਾਂ ਕਿਸੇ ਨੂੰ ਯਾਰ ਮਾੜਾ ਨਾ ਕਹੋ। ਬਸ ਮੈਂ ਤਾਂ ਇਹ ਚੀਜ਼ ਕਹਿੰਦਾ, ਹਰ ਬੰਦਾ ਆਪਦੇ ਲੱਗਿਆ ਹੋਇਆ।
ਹਾਂ, ਆਹ ਪੁਆਇੰਟ ਦੀ ਗੱਲ ਕੀਤੀ ਆ ਭਾਜੀ।
ਤੇ ਸੇਵਾ ਵਾਲੀ ਗੱਲ ਅਲੱਗਾ ਰਹਿ ਗਈ ਆ। ਫਿਰ ਮੈਂ ਲਾਸਟ ਗੱਲ ਕਰਦਾ, ਅਰਦਾਸਾਂ ਕਰੋ, ਭਰਾ ਠੀਕ ਹੋਵੇ, ਹੱਸਦਾ ਵਸਦਾ ਆਪਦੀ ਫੈਮਿਲੀ 'ਚ, ਆਪਦੇ ਪਰਿਵਾਰ 'ਚ ਪਹੁੰਚੇ ਕਰੇ, ਠੀਕ ਆ।
ਜੀ ਧੰਨਵਾਦ ਵੀਰੇ। ਸਿਮਰਨ ਬਾਈ, ਜਿਵੇਂ ਤੁਸੀਂ ਕਹਿ ਰਹੇ ਸੀਗੇ Rajvir ਜਵੰਦਾ ਬਾਈ ਹੋਣੀ ਤੁਹਾਡੇ ਵੀ ਫੰਕਸ਼ਨ ਦੇ ਵਿੱਚ ਵੀ ਗਾਉਂਦੇ ਰਹੇ, ਬਹੁਤ ਚੰਗਾ ਤੁਹਾਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਆਪਣੇ ਆਪਣੇ ਵੀਰੇ ਫੰਕਸ਼ਨ 'ਤੇ ਆ ਕੇ ਗਏ ਆ, ਲੋਹੜੀ ਦਾ ਫੰਕਸ਼ਨ ਸੀਗਾ ਘਰੇ,
ਹੂੰ
ਹੂੰ
ਵਧੀਆ ਮਤਲਬ ਪਰਫੋਰਮੈਂਸ ਸੀਗੀ ਉਹਨਾਂ ਦੀ, ਬਹੁਤ ਵਧੀਆ। ਸਾਡਾ ਚਲੋ ਉਹ ਕਰਕੇ ਗਏ ਆ, ਸਾਡਾ ਪਿਆਰ ਵੀ ਆ ਉਹਨਾਂ ਨਾਲ ਬਹੁਤ, ਵੀਰੇ ਕਰਕੇ ਵੀ ਆ, ਊਂ ਵੀ ਆ। ਬਾਕੀ ਯਾਰ ਰਹੀ ਪ੍ਰੈਸ ਦੀ, ਮੈਂ ਤੁਹਾਨੂੰ ਪ੍ਰੈਸ ਦਾ ਇਹ ਕਹਿਣਾ ਸੀ, ਤੁਹਾਡਾ ਪ੍ਰੈਸ ਦਾ ਯੋਗਦਾਨ ਸਾਨੂੰ ਬਹੁਤ ਰਿਹਾ। ਪਹਿਲੇ ਦਿਨ ਜਦੋਂ ਅਸੀਂ ਲੋਕਾਂ ਦੇ ਘਰਾਂ ਤੱਕ ਸਾਨੂੰ ਪ੍ਰੈਸ ਨੇ ਪਹੁੰਚਾਇਆ, ਸਾਨੂੰ ਤਾਂ ਉਹ ਏਰੀਏ ਦਾ ਪਤਾ ਨਹੀਂ ਸੀ।
ਹੂੰ ਗੱਲਬਾਤ ਕੀਤੀ Mankirat Aulakh ਹੋਰਾਂ ਦੇ ਨਾਲ, ਕਹਿੰਦੇ ਕਿ ਅਸੀਂ ਲਗਾਤਾਰ ਨਿਰੰਤਰ ਸੇਵਾ ਕਰਦੇ ਰਹਾਂਗੇ।
ਹੂੰ
ਬਹੁਤ ਵਧੀਆ ਇਨਸਾਨ ਆ ਮਨਕੀਰਤ ਭਾਜੀ।
ਬਿਲਕੁਲ।
ਪੰਜਾਬ ਪੁਲਿਸ।
ਹੁਣ ਦੇਖੋ ਨਾ, ਆਪਣੇ ਮੁਸੀਬਤ ਵੀ ਆ ਕਿ ਆਪਣੇ ਫਾਦਰ ਸਾਹਿਬ ਵੀ ਉਹਨਾਂ ਦੇ ICU 'ਚ ਨੇ, ਲੇਕਿਨ ਫਿਰ ਵੀ ਉਹ ਲੈ ਕੇ ਪਹੁੰਚੇ ਨੇ ਟਰੈਕਟਰ।
ਹਮ ਲੇਕਿਨ ਉਹ ਕਹਿੰਦੇ ਘੰਟਾ ਕੁ ਪਹਿਲੇ ਹੀ ਫੋਨ ਆਇਆ ਕਿ ਉਹਨਾਂ ਦੀ ਸ਼ੂਗਰ ਹਾਈ ਹੋਣ ਦੀ ਵਜ੍ਹਾ ਤੋਂ
ਫਿਰ ਵੀ ਸੇਵਾ ਵਾਸਤੇ ਪਹੁੰਚੇ ਨੇ।
ਹੂੰ
ਅੱਖਾਂ ਜਿਹੜੀਆਂ ਸੀ ਉਹ ਦੇਖ ਨਹੀਂ ਸਕਦੇ ਸੀਗੇ, ਲੇਕਿਨ ਹੁਣ ਜਿਹੜੇ ਆ ਉਹ ਮਤਲਬ ਕਿ ਸ- ਇੱਕ ਘੰਟੇ ਪਹਿਲੇ ਆਇਆ ਕਿ ਉਹਨਾਂ ਦੀ ਨਜ਼ਰ ਜਿਹੜੀ ਆ ਉਹ ਵਾਪਸ ਆ ਗਈ ਆ।
ਹੂੰ। ਵਾਪਸ ਆ ਗਈ ਹੈ।
ਬਿਲਕੁਲ।
ਬਾਕੀ ਉਹਨਾਂ ਨੇ ਕਿਹਾ ਵੀਹ ਕੇਕ ਆਏ ਤੇ ਦਿਲ ਹੀ ਨਹੀਂ ਕੀਤਾ ਕੇਕ ਭਾਜੀ ਵਾਕਈ ਕੋਈ ਟੈਨਸ਼ਨ ਹੋਵੇ ਨਾ ਤੇ ਵਾਕਈ ਇਨਸਾਨ ਨੂੰ ਖੁਸ਼ੀ ਖੁਸ਼ੀ ਨਹੀਂ ਲੱਗਦੀ ਆ।
ਕੇਕ ਕੱਟਣ ਨੂੰ, ਵਾਕਈ ਸਹੀ ਗੱਲ ਹੈ। ਪਰੇਸ਼ਾਨੀ ਹੋਵੇ ਤੇ ਬੰਦੇ ਨੂੰ
ਬਿਲਕੁਲ ਐਵੇਂ ਹੀ ਆ।
ਬਾਕੀ Rajvir ਜਵੰਦਾ ਭਾਜੀ ਦੀ ਪਹਿਲੇ ਗੱਲ ਕਰਦੇ ਆ, ਸਭ ਤੋਂ ਪਹਿਲੇ ਦੁਆ ਕਰਦੇ ਆ ਕਿ ਰੱਬ ਉਹਨਾਂ ਨੂੰ ਸਿਹਤਯਾਬ ਕਰੇ।
ਹੂੰ ਬਿਲਕੁਲ।
ਚੜ੍ਹਦੀ ਕਲਾ 'ਚ ਰੱਖਿਆ।
ਲੇਕਿਨ ਜਿਹੜੀ ਸੁਬਾਹ ਅਪਡੇਟ ਦੇਖੀ ਸੀਗੀ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਐਮ ਆਰ ਆਈ ਕਰਵਾਇਆ ਤੇ ਉਹਨਾਂ ਦੇ ਦਿਮਾਗ ਦਾ ਕੋਈ ਵੀ ਜਿਹੜਾ ਅੰਦਰ ਹਲਚਲ ਨਹੀਂ ਹੋ ਰਹੀ ਹੈ ਤੇ ਹੱਥਾਂ ਪੈਰਾਂ 'ਚ ਵੀ ਮਤਲਬ ਹਲਚਲ ਨਹੀਂ ਹੋ ਰਹੀ ਹੈ।
ਹੂੰ
ਹੂੰ
ਤੇ ਇੰਨੀ ਉਹ ਮਤਲਬ ਹੋਈ ਕਿ ਰੱਬ ਕੋਈ ਐਸਾ ਮੌਜਜ਼ਾ ਕਰ ਦੇਵੇ ਕਿ ਰੱਬ ਕਿਤੋਂ ਮਤਲਬ ਐਸੀ ਅ, ਦੁਆ ਕਿਸੇ ਦੀ ਰੰਗ ਲਾ ਜਾਵੇ
ਅੱਲਾ ਖੈਰ ਕਰੇ, ਅੱਲਾ ਖੈਰ, ਇਨਸ਼ਾਅੱਲਾ ਤਾਲਾ।
ਹੂੰ
ਕਿ Rajvir ਜਵੰਦਾ ਭਾਜੀ ਜਿਹੜੇ ਆ ਉੱਠ ਖੜੇ ਹੋਣ ਜਲਦੀ, ਜਿਹੜੀ ਉਹਨਾਂ ਨੂੰ ਸਿਹਤਯਾਬ ਕਰਨ।
ਹੂੰ।
ਦੇਖੋ, ਉਹਨਾਂ ਨੇ ਕਿਹਾ ਕਿ ਇਨਸਾਨ ਪਾਣੀ ਦਾ ਬੁਲਬੁਲਾ ਵਾ।
ਬਿਲਕੁਲ।
ਵਾਕਈ ਸਹੀ ਗੱਲ।
ਬਾਕੀ ਅੱਜ ਹੋਰ ਕੱਲ ਹੋਰ, ਬਲਕਿ ਕਿਸੇ ਵੀ
ਕੱਲ ਹੋ
ਕੱਲ ਹੋਰ।
ਲਮਹੇ ਦਾ ਵੀ ਸਾਨੂੰ ਇਤਬਾਰ ਨਹੀਂ ਹੈਗਾ, ਕਿਸੇ ਵੀ ਲਮਹੇ ਦਾ ਵੀ ਨਹੀਂ ਪਤਾ ਹੈਗਾ।
ਹੂੰ। ਬਾਕੀ ਸਹੀ ਆਖਿਆ ਮਨਕੀਰਤ ਭਾਜੀ ਨੇ, ਭੈੜਾ ਕਹਿਣ ਵਾਲਿਆਂ ਨੇ ਤੇ ਬਾਬਾ ਨਾਨਕ ਨਾਨਕ ਨੂੰ ਵੀ ਭੈੜਾ ਕਹਿ
ਬਿਲਕੁਲ।
ਹੂੰ
ਦਿੱਤਾ ਸੀ।
ਲੇਕਿਨ
ਤੁਸੀਂ ਆਪਣਾ ਕਰੀ ਜਾਵੋ, ਲੋਕੀ ਤੁਹਾਨੂੰ ਭੈੜਾ ਕਹਿੰਦੇ ਨੇ ਤੇ ਉਹ ਛੱਡ ਛੱਡੋ, ਤੁਸੀਂ ਇਹਦੀ
ਲੇਕਿਨ ਫਿਰ ਤੁਸੀਂ ਆ ਵੀ ਤੇ
ਹਾਂ,
ਪਰਵਾਹ ਕਰਨਾ।
ਦੇਖੋ ਨਾ, ਉਹੀ ਗੁਰੂ ਨਾਨਕ ਦੇਵ ਜੀ ਆ ਜਿਨ੍ਹਾਂ ਦਾ ਲੰਗਰ ਅੱਜ ਪੂਰੀ ਦੁਨੀਆ 'ਚ ਚੱਲਦਾ ਪਿਆ ਹੈ।
ਅੱਜ ਪੂਰੀ ਦੁਨੀਆ ਤੇ ਚੱਲਦਾ ਹੈ ਵਾਕਈ।
ਬਿਲਕੁਲ।
ਹੂੰ।
ਠੀਕ ਹੈ ਨਾ, ਤੇ ਫਿਰ ਇਹਨਾਂ ਨੂੰ ਵੀ ਲੋਕ ਕਹਿੰਦੇ ਆ ਬਈ ਇਹ ਦੋ ਪਰਸੈਂਟ ਹੀ ਆ, ਇਹ ਇਹ ਆ, ਇਹ ਉਹ ਵਾ, ਤੇ ਅੱਜ ਇਹਨਾਂ ਨੇ ਦੇਖੋ ਜਿ- ਦੁਨੀਆ ਦੇ
ਯਾਰ
ਹੂੰ
ਕੋਨੇ-ਕੋਨੇ ਜਾ ਕੇ ਸੇਵਾ ਕਰਦੇ ਪਏ।
ਯਾਰ ਇਹ ਦੁਨੀਆ ਹੈ, ਦੁਨੀਆ ਤੇ ਤੁਹਾਨੂੰ ਪਤਾ ਹੈ ਕਿ ਅੱਛਾ ਕੰਮ ਕਰਨ ਵਾਲਿਆਂ ਨੂੰ ਨਾ ਲੋਕ ਘੱਟ ਹੀ ਸਪੋਰਟ ਕਰਦੇ ਨੇ।
ਬਿਲਕੁਲ,
ਘੱਟ ਸਪੋਰਟ ਕਰ।
ਐਵੇਂ ਹੀ ਆ।
ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇੰਨਾ ਪਸੰਦ ਕੀਤਾ ਜਾਂਦਾ।
ਹੂੰ
ਲੇ
ਤੇ ਹੁਣ ਤੁਸੀਂ ਦੇਖੋ ਕਿ ਟਰੈਕਟਰ, ਕਿੰਨੇ ਟਰੈਕਟਰ ਲੈ ਕੇ ਕਿੰਨੇ ਸੋਹਣੇ ਸੀਗੇ,
ਕਿੰਨੇ ਮਹਿੰਗੇ ਹੁੰਦੇ ਆ ਟਰੈਕਟਰ।
ਹਾਂ।
ਤੇ ਫਿਰ ਵੀ ਦੇਖੋ ਉਹ ਸੇਵਾ ਲੈ ਕੇ ਪਹੁੰਚੇ ਆ, ਉਹ ਜਿੱਥੇ ਜਿੱਥੇ ਉਹ ਜ਼ਰੂਰਤਮੰਦ ਬੈਠਾ
ਹੂੰ
ਯਾਰ, ਉਹਨਾਂ ਨੇ ਲੋਕਾਂ ਨੂੰ ਨਹੀਂ ਰਾਜ਼ੀ ਕੀਤਾ, ਉਹਨਾਂ ਨੇ ਆਪਣਾ ਰੱਬ ਰਾਜ਼ੀ
ਉੱਥੇ।
ਰੱਬ
ਰੱਬ ਰਾਜ਼ੀ
ਕੀਤੀ
ਰਾਜ਼ੀ ਕੀਤਾ,
ਕੀਤਾ ਹੈ।
ਹੈ।
ਤੇ ਜਿਹੜੇ ਲੋਕੀ ਗੱਲਾਂ ਕਰਦੇ, ਇਹਨਾਂ ਨੇ ਗੱਲਾਂ ਕਰਦੇ ਹੀ ਰਹਿ ਜਾਣਾ, ਇਹਨਾਂ ਨੇ ਆਪਣੀ ਦੁਨੀਆ ਵੀ ਖਰਾਬ ਕਰਨੀ ਆ ਤੇ ਅਗਲੀ
ਸਹੀ ਗੱਲ ਹੈ।
ਔਰ ਆਪਣੀ ਆਪਣੀ ਅਗਲੀ ਜ਼ਿੰਦਗੀ ਵੀ ਖਰਾਬ ਕਰ ਲੈਣੀ।
ਜ਼ਿੰਦਗੀ ਵੀ, ਅਗਲੀ ਜ਼ਿੰਦਗੀ ਵੀ ਖਰਾਬ ਕਰਨੀ ਆ।
ਅੱਛਾ, ਮੈਂ ਇੱਕ ਵੀਡੀਓ ਵੇਖੀ ਸੀ, ਇਹ ਲੋਕਾਂ ਦੇ ਘਰਾਂ 'ਚ ਗਏ ਨੇ ਨਾ ਅਗਰ, ਤੇ ਉਹਨਾਂ ਨੂੰ ਮਤਲਬ ਵੇਖਿਆ ਕਿ ਜ਼ਰੂਰਤ ਔਨ the spot ਜਿਹਨੂੰ ਕਹਿੰਦੇ ਆ ਮਦਦ ਕਰਨਾ, ਫੌਰਨ ਹੀ ਉਹਨਾਂ ਨੂੰ ਮਤਲਬ ਐਵੇਂ ਐਵੇਂ ਪੈਸੇ ਵੰਡੇ ਨੇ ਇਹਨਾਂ ਨੇ।
ਹਾਂ।
ਹੂੰ
ਉਹ ਇੱਕ ਦਾ ਵਿਆਹ ਸੀਗਾ, ਉਹਨੂੰ ਪਝੱਤਰ ਹਜ਼ਾਰ ਦਿੱਤਾ, ਕਹਿੰਦਾ ਮੈਨੂੰ ਪਤਾ ਭੈਣੇ ਮੇਰੀ ਪਝੱਤਰ ਹਜ਼ਾਰ ਨਾਲ ਕੁਛ ਨਹੀਂ ਬਣਨਾ, ਤੇਰਾ ਭਰਾ ਨਾਲ ਆ, ਤੇਰਾ
ਹੂੰ
ਹੂੰ
ਵਿਆਹ ਕਰਾਂਗੇ, ਟੈਨਸ਼ਨ ਨਹੀਂ ਲੈਣੀ।
ਹੂੰ
ਇੱਕ ਕਬੱਡੀ ਦੀ ਪਲੇਅਰ ਸੀ, ਉਹਨਾਂ ਦੇ ਘਰ ਗਏ ਤੇ ਉੱਥੇ ਉਹਨਾਂ ਦੀ ਛੋਟੀ ਸਿਸਟਰ ਦੀ ਸ਼ਾਦੀ ਸੀ ਤੇ ਕਹਿੰਦੇ ਤੂੰ ਆਪਣਾ ਕਮਰਾ ਸੈੱਟ ਕਰ ਲੈ।
ਹੂੰ
ਮੈਨੂੰ ਪਤਾ ਹੈ ਕੁੜੀਆਂ ਦੇ ਬੜੇ ਚਾਅ ਹੁੰਦੇ ਨੇ
ਹਾਂ।
ਹੂੰ
ਕਿ ਕਮਰੇ ਦਾ ਕਲਰ ਐਵੇਂ ਹੋਵੇ, ਕਮ ਤੇ ਤੇਰਾ ਭਰਾ ਤੇਰੇ ਨਾਲ ਖੜਾ ਵਾ।
ਮਤਲਬ ਕਿ ਜਗ੍ਹਾ ਜਗ੍ਹਾ ਜਾ ਰਹੇ ਨੇ, ਭੈਣਾਂ ਦਾ ਭਰਾ ਬਣ ਕੇ ਜਾ ਰਿਹਾ, ਮਾਵਾਂ ਦਾ ਪੁੱਤ ਬਣ ਕੇ ਜਾ ਰਿਹਾ,
ਹੂੰ
ਬਿਲਕੁਲ।
ਕਿਵੇਂ ਮੋਢਾ ਲਾ ਕੇ ਖਲੋਤੇ ਹੋਏ ਨੇ, ਹਰ ਕੋਈ ਜਿਹੜਾ ਮਦਦ ਕਰ ਰਿਹਾ।
ਹੂੰ।
ਹੁਣ ਜਿਹੜੇ ਲੋਕ ਗੱਲਾਂ ਕਰਦੇ ਆ, ਉਹ ਕਿੱਥੇ ਆ? ਤੇ ਉਹ ਤਾਂ ਸਾਨੂੰ ਕਿਤੇ ਨਾ ਨਜ਼ਰ ਆਏ,
ਹਾਂਜੀ।
ਹੂੰ
ਸਾਨੂੰ ਨਜ਼ਰ ਤਾਂ ਸਾਡੇ ਪੰਜਾਬੀ ਵੀਰੇ ਹੀ ਆਏ ਆ।
ਬਿਲਕੁਲ।
ਬਾਕੀ ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਦਾ ਵਾਲਦ ਸਾਹਿਬ ਜਿਹੜੇ ਸੀਗੇ, ਉਹ ਹੋਸਪਿਟਲ 'ਚ ਸੀਗੇ, ਲੇਕਿਨ
ਬਿਲਕੁਲ। ਹੂੰ।
ICU ਵਿੱਚ ਸੀ, ਲੇਕਿਨ ਫਿਰ ਵੀ ਉਹ ਸੇਵਾ ਕਰਨ ਪਹੁੰਚਿਆ।
ਸੇਵਾ ਕਰਨ ਪਹੁੰਚਿਆ ਤੇ ਰੱਬ ਨੇ ਵੇਖੋ ਸੇਵਾ ਨੂੰ ਕਿੰਨੀ, ਮਤਲਬ ਕਿ ਰੱਬ ਨੇ ਘੰਟੇ ਬਾਅਦ ਹੀ ਫੋਨ ਆ ਗਿਆ ਕਿ ਤੁਹਾਡੇ ਵਾਲਦ ਸਾਹਿਬ ਦੀ ਜਿਹੜੀ ਆ, ਉਹ ਕਹਿੰਦੇ ਆ ਨਾ ਕਿ ਜਦੋਂ ਤੁਸੀਂ ਕਿਸੇ ਦੇ ਦਰਦ ਨੂੰ ਸਮਝੋਗੇ ਨਾ, ਰੱਬ ਤੁਹਾਡਾ ਦਰਦ ਆਟੋਮੈਟਿਕ ਖਤਮ ਕਰ
ਹਾਂ।
ਹੂੰ
ਦੇਗਾ। ਤੇ ਇਹ ਹੰਡਰਡ ਪਰਸੈਂਟ ਜਿਹੜੀ ਗੱਲ ਆ ਨਾ, ਇਹ ਸੱਚੀ ਹੈ।
ਬਿਲਕੁਲ ਐਵੇਂ ਹੀ ਆ।
ਕਹਿੰਦੇ ਨਹੀਂ, ਕਰ ਭਲਾ ਹੋ ਭਲਾ।
ਅੱਛਾ, ਸੋ ਹੋ ਭਲਾ। ਤੇ Rajvir ਜਵੰਦਾ ਭਾਈ ਵਾਸਤੇ ਵੀ ਮਤਲਬ ਉਹਨਾਂ ਦੇ ਦਿਲ 'ਚ ਕਿੰਨੀ ਇੱਕ
ਹਾਂਜੀ, ਬਿਲਕੁਲ ਇਸ ਤਰ੍ਹਾਂ
ਹਾਂ,
ਕਿੰਨੀ ਆ।
ਤੜਪ ਵਾ।
ਅਰਦਾਸ ਕਰ ਰਹੇ ਨੇ ਸਾਰੇ ਪੰਜਾਬੀ ਵੀਰੇ ਭੈਣਾਂ Rajvir ਜਵੰਦਾ ਵਾਸਤੇ ਬਹੁਤ ਅਰਦਾਸਾਂ ਕਰ ਰਹੇ ਨੇ, ਦੁਆਵਾਂ ਕਰ ਰਹੇ ਨੇ ਕਿ ਰੱਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਉਹ ਜਲਦੀ ਸਿਹਤਯਾਬ ਹੋ ਕੇ ਆਪਣੀ ਫੈਮਿਲੀ ਦੇ ਵਿੱਚ ਜਾ ਸਕਣ।
ਬਿਲਕੁਲ।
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 ਬਾਕੀ ਤੁਸੀਂ ਕੀ ਕਹਿੰਦੇ ਹੋ ਅੱਜ ਦੀ ਵੀਡੀਓ ਤੋਂ ਰਿਲੇਟਿਡ? ਅਗਰ Rajvir Jawanda ਦੇ ਮੁਤਲਕ, ਉਹਨਾਂ ਦੀ ਸਿਹਤ ਨੂੰ ਲੈ ਕੇ ਤੁਹਾਡੇ ਕੋਲ ਕੋਈ ਅਪਡੇਟ ਆ ਤੇ ਸਾਡੇ ਨਾਲ ਲਾਜ਼ਮੀ ਸਾਂਝੀ ਕਰਨੀ ਆ ਤੁਸੀਂ।
ਹਾਂਜੀ।
ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ, ਰੱਬ ਸਾਰਿਆਂ ਨੂੰ ਚੜ੍ਹਦੀ
ਚੜ੍ਹਦੀ ਕਲਾ 'ਚ
ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਰੱਖੇ।